ਘੋੜਾ ਇੱਕ ਅਜਿਹੀ ਸ਼ੈ ਹੈ, ਇਹ ਆਮ ਲੋਕਾਂ ਦੇ ਦਿਲਾਂ 'ਤੇ ਰਾਜ ਕਰਨ ਦੇ ਨਾਲ ਨਾਲ ਆਪਣੇ ਮਾਲਕ ਦਾ ਨਾਂ ਵੀ ਸਰਚਾਂ ਕਰਨ ਲਾ ਦਿੰਦਾ, ਇੰਨੀ ਜੁਰਤ ਰੱਖਦਾ। ਪ੍ਰਕਿਰਤੀ ਦਾ ਇੱਕ ਅਸੂਲ ਹੈ, ਜੇ ਆਪਾਂ ਡਰ ਕੇ ਜਿਊਵਾਂਗੇ ਤਾਂ ਉਹ ਆਪਾਂ ਨੂੰ ਉਨਾ ਦੂਰ ਕਰਦੀ ਹੈ, ਜੇ ਭਰੋਸੇ 'ਚ ਰਹਿ ਕੇ ਜਿਊਵਾਂਗੇ ਤਾਂ ਇੱਕ ਦਿਨ ਆਪਾਂ ਨੂੰ ਗੁਰੂ ਰੂਪ ਧਾਰਨ ਕਰ ਲੂਗੀ। ਘੋੜਾ ਪ੍ਰੇਮੀਆਂ ਦੀ ਗਿਣਤੀ 'ਚ ਰਾਜੂ ਬਾਈ ਦਾ ਇੱਕ ਬਹੁਤ ਵੱਡਾ ਨਾਮ ਹੈ। ਆਪਾਂ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਇਸ ਵੀਡੀਓ ਰਾਹੀਂ ਅਤੇ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਘੋੜਿਆਂ ਦੀ ਰੱਖ ਰਖਾਓ, ਉਹਨਾਂ ਦੇ ਤਜਰਬੇ ਬਾਰੇ, ਜ਼ਿੰਦਗੀ ਦੇ ਕੀ ਗੱਲਬਾਤ ਹੈ। ਆਪਾਂ ਮਿਲਾਉਂਦੇ ਹਾਂ ਤੁਹਾਨੂੰ ਰਾਜੂ ਨਾਲ। ਆ ਜਾਓ, ਕਰਦੇ ਹਾਂ ਗੱਲਬਾਤ ਰਾਜੂ ਬਾਈ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ।
ਚੜ੍ਹਦੀ ਕਲਾ ਚੋਂ ਜੀ?
ਚੜ੍ਹਦੀ ਕਲਾ ਜੀ, ਮਹਾਰਾਜ ਦੀ ਮਿਹਰ ਹੋ ਰਹੀ ਆ ਪਾਤਸ਼ਾਹ ਦੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਘੋੜੀਆਂ ਦਾ ਰੱਖ ਰਹੇ ਜੀ?
ਘੋੜੀਆਂ ਨੂੰ ਹੋ ਗਏ ਬਾਈ ਜੀ ਆਪਾਂ ਨੂੰ ਸੱਤ ਅੱਠ ਸਾਲ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਘੋੜੀਆਂ ਤੋਂ ਸਟਾਰਟ ਕੀਤਾ ਜੀ ਕੰਮ?
ਘੋੜੀ ਬਾਈ ਜੀ ਆਪਾਂ ਫਸਟ ਟਾਈਮ ਪਹਿਲਾਂ ਇੱਕ ਲੈ ਕੇ ਆਏ ਸੀਗੇ।
ਠੀਕ ਹੈ ਜੀ।
ਇੱਕ ਤੋਂ ਉਹਨੇ ਆਪਣੇ ਕੋਲ ਆ ਕੇ ਬਸ਼ੇਰਾ ਦਿੱਤਾ ਜੀ ਸੁਪਰਵਾਤ ਤੋਂ।
ਅੱਛਾ ਜੀ।
ਫਿਰ ਅਸੀਂ ਕਾਂਟੇ ਤੋਂ ਮਿਲਾ ਲਈ ਜੀ ਉਹ ਘੋੜੀ। ਫਿਰ ਕਾਂਟੇ ਤੋਂ ਉਹਨੇ ਬਸ਼ੇਰੀ ਦਿੱਤੀ ਬਹੁਤ ਚੰਗੀ।
ਠੀਕ ਹੈ ਜੀ।
ਉਹ ਬਸ਼ੇਰੀ ਅਸੀਂ ਸੇਲ ਕਰਤੀ ਤੇ ਬਸ਼ੇਰਾ ਵੀ ਸੇਲ ਕਰਤਾ। ਫਿਰ ਅਸੀਂ ਦੋ ਤਿੰਨ ਹੋਰ ਘੋੜੀਆਂ ਲੈ ਆਏ ਬਾਈ।
ਠੀਕ ਹੈ ਜੀ।
ਫਿਰ ਚਲੋ ਚੱਲ ਸੋ ਚੱਲ, ਮਹਾਰਾਜ ਦੀ ਕਿਰਪਾ ਨਾਲ ਫਿਰ ਚੱਲੀ ਗਿਆ ਕੰਮ, ਵਧਾਈ ਗਏ, ਘਟਾਇਆ ਨਹੀਂ ਕੰਮ।
ਚਲੋ ਬਾਬੇ ਦੀ ਕਿਰਪਾ ਜੀ।
ਹਾਂਜੀ, ਕਈ ਵਾਰ ਅੱਠ ਦਸ ਵੀ ਜਾਨਵਰ ਦਸ ਵੀ ਹੋ ਜਾਂਦੇ ਆ।
ਠੀਕ ਹੈ ਜੀ।
ਤੇ ਹੁਣ ਪੰਜ ਛੇ ਜਾਨਵਰ ਹੈਗੇ ਆ ਹੁਣ।
ਠੀਕ ਹੈ ਜੀ। ਤੇ ਬਾਈ ਜੀ ਦਾ ਜਿਹੜਾ ਬਲੱਡ ਲਾਈਨ ਹੈ ਜੀ, ਉਹ ਸਦੀਆਂ ਤੋਂ ਚੱਲੀ ਆ ਰਹੀ ਹੈ।
ਹਾਂਜੀ, ਹਾਂਜੀ।
ਉਹ ਤਾਂ ਬਹੁਤ ਵੱਡਾ ਅਹਿਮ ਰੋਲ ਹੈ ਜੀ ਇਹਨਾਂ ਦੇ ਵਿੱਚ।
ਹਾਂਜੀ।
ਤੇ ਉਹਦੇ ਬਾਰੇ?
ਬਾਈ ਜੀ ਜਿਹੜੀ ਬਲੱਡ ਲਾਈਨ ਆ, ਦੇਖੋ ਅੱਜ ਜਿਵੇਂ ਆਪਾਂ ਦੇਖਦੇ ਆਂਗੇ ਹਰੇਕ ਜਨਰੇਸ਼ਨ 'ਚ ਦੇਖੀ ਜਾਂਦੀ ਆ ਇਹ।
ਠੀਕ ਹੈ ਜੀ।
ਚਾਹੇ ਘੋੜੀਆਂ ਨੇ, ਮੱਝਾਂ ਗਾਵਾਂ ਨੇ, ਤੇ ਹੁਣ ਬੰਦਿਆਂ 'ਚ ਵੀ ਦੇਖੀ ਜਾਂਦੀ ਆ। ਆਪਾਂ ਕਹਿੰਦੇ ਨੇ ਖਾਨਦਾਨੀ ਬੰਦਾ ਫਲਾਣਾ ਫਲਾਣਾ ਦਾ ਯਾਰ ਹਨਾ ਨਿਕੰਮਾ ਹੈ ਬੰਦਾ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਇਹ ਆ ਵੀ ਬਲੱਡ ਲਾਈਨ ਬਹੁਤ ਜ਼ਿਆਦਾ ਅਹਿਮ ਯੋਗਦਾਨ ਪਾਉਂਦੀ ਹੈ ਹਰੇਕ ਜਾਨਵਰ ਦੇ ਵਿੱਚ। ਹੁਣ ਮਾਰਵਾੜੀ ਦੇ ਵਿੱਚ ਜਿਵੇਂ ਆਪਾਂ ਚੱਲ ਰਹੀਆਂ ਨੇ ਹੁਣ ਮੇਨ ਅਲੀਸ਼ਾਨ ਬਲੱਡ ਲਾਈਨ ਬਹੁਤ ਚੰਗੀ ਹੈ।
ਠੀਕ ਹੈ ਜੀ।
ਤੇ ਰਤਨਾਕਰ ਬਲੱਡ ਲਾਈਨ ਚੱਲ ਰਹੀ ਹੈ। ਸਾਡੇ ਇੱਥੇ ਜਿਹੜੀਆਂ ਮੱਜੂ ਕੇ ਖਾਨਦਾਨ, ਆਪਾਂ ਮੱਜੂ ਕੇ ਬਲੱਡ ਲਾਈਨ ਕਹਿੰਦੇ ਆ, ਨੀਲੇ ਘੋੜੇ ਪੰਜਾਬ ਦੀ ਜਿਹੜੀ ਬਹੁਤ ਚੰਗੀ ਲਾਈਨ ਹੈ।
ਹਾਂਜੀ ਹਾਂਜੀ।
ਉਹ ਲਾਈਨ ਬਹੁਤ ਜ਼ਿਆਦਾ ਚੱਲ ਰਹੀ ਹੈ। ਫੇਮ ਬਹੁਤ ਚਰਚਾ ਹੈ ਜੀ।
ਚਰਚਾ ਬਹੁਤ ਆ ਉਹਨਾਂ ਦੀ ਜੀ ਆਪਣੇ।
ਹਾਂ, ਇੱਕ ਤਾਂ ਉਹ ਘੋੜੇ ਬਾਈ ਜੀ ਮਜ਼ਬੂਤ ਬਹੁਤ ਜ਼ਿਆਦਾ ਨੇ।
ਠੀਕ ਹੈ ਜੀ।
ਦੂਸਰਾ ਜਿਵੇਂ ਮਾਰਵਾੜੀ ਘੋੜਿਆਂ 'ਚ ਥੋੜਾ ਮਤਲਬ ਲਿੱਸਾਪਣਾ ਜਾਂ ਕਮਜ਼ੋਰੀ ਕਹਿ ਲਈਏ ਆਪਾਂ ਆ ਜਾਂਦੇ ਆ, ਉਹ ਘੋੜੇ ਮੱਜੂ ਕੇ ਖਾਨਦਾਨ ਦੇ ਮਜ਼ਬੂਤ ਬਹੁਤ ਜ਼ਿਆਦਾ ਨੇ, ਦੂਜੇ ਡਰੋਕਲ ਨਹੀਂ ਹੈਗੇ।
ਠੀਕ ਹੈ ਜੀ।
ਹਾਂਜੀ। ਤੇ ਤੋਰੇ ਤੂਰੇ ਦਾ ਜਿਵੇਂ ਆਪਾਂ ਨੂੰ ਮ- ਮਾਰਵਾੜੀ ਜਿਹੜੇ ਹੈਗੇ ਘੋੜੇ ਆ ਤੋਰਨੇ ਪੈਂਦੇ ਨੇ, ਕੋਈ ਟ੍ਰੇਨਰ ਲਿਆਉਣਾ ਪੈਂਦਾ, ਟ੍ਰੇਨਿੰਗ ਕਰਾਉਣੀ ਪੈਂਦੀ ਆ।
ਠੀਕ ਹੈ ਜੀ।
ਮੱਜੂ ਕੇ ਖਾਨਦਾਨ ਨੂੰ ਜ਼ਿਆਦਾ ਕੋਈ ਟ੍ਰੇਨਿੰਗ ਕਰਾਉਣ ਦੀ ਲੋੜ ਨਹੀਂ, ਉਹ ਘੋੜੇ ਆਪ ਖਾਨਦਾਨ ਚੋਂ ਮਿਲੀ ਆ ਜੀ।
ਠੀਕ ਹੈ ਜੀ।
ਇਹਨਾਂ ਨੂੰ ਜ਼ਿਆਦਾ ਟ੍ਰੇਨਡ ਕਰਨ ਦੀ ਲੋੜ ਨਹੀਂ, ਇਸ ਕਰਕੇ ਮੱਜੂ ਕੇ ਖਾਨਦਾਨ ਵੀ ਹੁਣ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ।
ਠੀਕ ਹੈ ਜੀ।
ਅੱਜ ਦਾ ਟਾਈਮ ਤੇ ਪਹਿਲਾਂ ਦਾ ਟਾਈਮ ਜੀ ਬਹੁਤ ਫਰਕ ਆ ਗਿਆ ਜੀ, ਚੇਂਜ ਆ ਗਿਆ।
ਹਾਂਜੀ
ਜਿਹੜੇ ਅੱਜ ਦੀ ਜਨਰੇਸ਼ਨ, ਨਵੇਂ ਮੁੰਡੇ ਨੇ, ਉਹ ਜਿਹੜੇ ਘੋੜਿਆਂ ਨੂੰ ਮਤਲਬ ਮੇਲਿਆਂ ਦੇ ਸਜਾਵਟੀ ਪ੍ਰਦਰਸ਼ਨੀ ਦੇ ਤੌਰ ਤੇ ਰੱਖ ਰਹੇ ਨੇ।
ਹਾਂਜੀ
ਪਹਿਲਾਂ ਕੀ ਹੁੰਦਾ, ਘੋੜਸਵਾਰੀ ਦੇ ਰੂਪ 'ਚ ਬੜਾ ਵਰਤਦੇ ਸੀ ਜੀ।
ਹਾਂਜੀ ਹਾਂਜੀ।
ਉਹ ਕਿਵੇਂ ਦੇਖਦੇ ਹੋ ਇਹ ਬਦਲਾਅ ਨੂੰ ਜੀ?
ਬਦਲਾਅ ਤਾਂ ਸਮੇਂ ਦੇ ਨਾਲ ਬਾਈ ਜੀ ਆਉਣਾ ਹੀ ਹੁੰਦਾ ਹੈ। ਜਿਵੇਂ ਹੁਣ ਮਸ਼ੀਨਰੀ ਯੁੱਗ ਹੈ, ਜੇ ਆਪਾਂ ਸੋਚੀਏ ਕਿ ਆਪਾਂ ਘੋੜੇ ਤੇ ਹੀ ਜਾਣਾ ਹੈ, ਘੋੜੇ ਤੇ ਹੀ ਆਉਣਾ ਹੈ ਸਵਾਰੀ ਵਾਸਤੇ, ਇਹਨੂੰ ਮੇਨ ਸਵਾਰੀ ਦਾ ਯੂਜ਼ ਕਰੀਏ, ਤਾਂ ਅੱਜ ਦਾ ਸਮਾਂ ਫਿਰ ਆਪਾਂ ਸਮੇਂ ਨਾਲ ਨਹੀਂ ਰਲ ਸਕਦੇ, ਕਿਉਂਕਿ ਕਾਰਾਂ ਦਾ, ਮੋਟਰ ਕਾਰਾਂ ਦਾ ਯੁੱਗ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸੌ ਕਿਲੋਮੀਟਰ ਬੰਦਾ ਚਾਰ ਘੰਟਿਆਂ ਦੇ ਵਿੱਚ ਜਾ ਕੇ ਮੁੜੇ ਆਉਂਦਾ ਵਾਪਸ। ਤੇ ਘੋੜਾ ਜਿਹੜਾ, ਅੱਗੇ ਘੋੜੇ ਸੀਗੇ ਮੇਨ ਮੁੱਖ ਸਵਾਰੀ ਦਾ ਸਾਧਨ ਸੀਗੇ, ਕਿਤੇ ਆਉਣਾ ਜਾਣਾ।
ਹੋਰ ਸਾਧਨ ਘੱਟ ਸੀ ਜੀ।
ਹਾਂਜੀ, ਉਸ ਸਮੇਂ ਸਾਧਨ ਘੱਟ ਸੀਗੇ ਜੀ, ਘੋੜਾ ਹੀ ਮੁੱਖ ਸਵਾਰੀ ਦਾ ਸਾਧਨ ਸੀਗਾ।
ਠੀਕ ਹੈ ਜੀ।
ਹੁਣ ਸਵਾਰੀ ਦਾ ਸਾਧਨ ਨਾ ਹੋ ਕੇ ਇਹ ਇੱਕ ਸ਼ੌਕ ਬਣ ਗਿਆ, ਤੇ ਦੂਸਰਾ ਇੱਕ ਸ਼ੋਅ ਵਾਸਤੇ, ਸ਼ੋਅ ਹੁੰਦੇ ਨੇ ਹੁਣ ਘੋੜਿਆਂ ਦੇ, ਸ਼ੋਅ ਵਾਸਤੇ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ।
ਹਾਂਜੀ ਹਾਂ। ਠੀਕ ਹੈ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਰੇਸ ਕੋਰਸ ਬਣ ਰਹੇ ਨੇ, ਜਿਹੜੇ ਆਪਣੇ ਦੇਸੀ ਨਸਲਾਂ ਨੇ ਜੀ, ਮਾਰਵਾੜੀ ਹੋ ਗਈ ਨਸਲ।
ਠੀਕ ਹੈ ਜੀ। ਹਾਂਜੀ ਹਾਂਜੀ।
ਪਹਿਲਾਂ ਸਿਰਫ ਥੈਰੋ ਵਗੈਰਾ ਜਾਂ ਫਰਸ਼ੀਅਨ ਜਾਂ ਦੂਸਰੀਆਂ ਜਿਹੜੀਆਂ ਬਰੀਡਾਂ ਸੀ ਉਹ ਭਜਾਈਆਂ ਜਾਂਦੀਆਂ ਸੀ ਰੇਸਾਂ ਦੇ ਵਿੱਚ, ਰੇਸ ਕੋਰਸ ਦੇ ਵਿੱਚ ਉਹੀ ਆਉਂਦੀਆਂ ਸੀ।
ਠੀਕ ਹੈ ਜੀ।
ਹੁਣ ਆਪਣਾ ਦੇਸੀ ਜਿਹੜਾ ਮਾਰਵਾੜੀ ਘੋੜੀਆਂ ਨੇ, ਇਹਨਾਂ ਦਾ ਵੀ ਰੇਸ ਕੋਰਸ ਬਣ ਰਿਹਾ ਜੀ।
ਠੀਕ ਹੈ ਜੀ।
ਇਹਨਾਂ ਨੂੰ ਵੀ ਆਪਾਂ ਰੇਸ ਵਾਸਤੇ ਵਰਤ ਸਕਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਚਲੋ ਨਾਲੇ ਇਹਨਾਂ ਦੀ ਘੋੜਸਵਾਰੀ ਉਹ ਰੈਗੂਲਰ ਹੋ ਗਈ ਜੀ, ਚੱਲਦੀ।
ਹਾਂਜੀ ਹਾਂ, ਜਿਹੜਾ ਘੋੜਸਵਾਰੀ ਦਾ ਚਾਅ ਹੈ ਉਹ ਵੀ ਪੂਰਾ ਹੋ ਜਾਊਗਾ, ਤੇ ਆਪਾਂ ਇਹਦੇ ਤੇ ਡਿਵੈਲਪ ਬਹੁਤ ਜ਼ਿਆਦਾ ਹੋਣਾ ਜੀ ਬਰੀਡ ਨੇ, ਫਿਰ ਪੈਸਾ ਵੀ ਬਹੁਤ ਆਉਣਾ, ਕਿਉਂਕਿ ਤੁਹਾਨੂੰ ਪਤਾ ਰੇਸਾਂ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਲੱਗਦਾ ਜੀ।
ਠੀਕ ਹੈ ਜੀ। ਹਾਂਜੀ, ਫਿਰ ਉੱਪਰ ਤੱਕ ਹੋਰ ਵੀ ਵਗ ਜੂ ਜੀ।
ਹਾਂ ਜੀ, ਹੋਰ ਵੀ ਇਹਦੀ ਜਿਹੜੀ ਮਾਰਵਾੜੀ ਬਰੀਡ ਹੈ ਇਹਨੇ ਹੋਰ ਵੀ ਉੱਪਰ ਜਾਣਾ ਹੈਗਾ।
ਠੀਕ ਹੈ ਬਾਈ ਜੀ। ਜਿਹੜੇ ਅੱਜ ਕੱਲ੍ਹ ਨਵੀਂ ਪੀੜ੍ਹੀ ਰੱਖ ਵੀ ਉਹ ਕਿਤੇ ਡਰ ਵੀ ਰਹੀ ਹੈ ਵੀ ਜਿੱਦਾਂ ਇਹਨਾਂ ਦੇ ਬੰਨ ਪੈ ਜਾਂਦਾ ਹੈ ਜਾਂ ਕੋਈ ਦਰਦ ਜਲਦੀ ਹੋ ਜਾਂਦਾ, ਕੋਈ ਖੁਰਾਕ ਦਾ ਹਨਾ ਕੋਈ ਘਾਟ ਵਾਧ ਹੋ ਜਾਂਦੀ ਹੈ, ਉਹਦੇ ਬਾਰੇ ਦੱਸੋ ਵੀ ਪ੍ਰੋਪਰ ਖੁਰਾਕ ਕਿਹੜੀ ਹੈ।
ਹਾਂਜੀ ਵੀਰ ਜੀ, ਵੈਸੇ ਇਹ ਤਾਂ ਨੌਲੇਜ ਦਾ ਵਿਸ਼ਾ ਹੈ ਜੀ, ਜਿਹੜੀ ਜਾਣਕਾਰੀ ਦਾ ਵਿਸ਼ਾ ਹੈ। ਜੇ ਜਾਣਕਾਰੀ ਤੁਹਾਨੂੰ ਹੈ ਤਾਂ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ।
ਚਲੋ ਕੋਈ ਮਹਾਰਾਜ ਵੱਲੋਂ ਹੀ ਕੋਈ ਕਰੋਪੀ ਹੋ ਗਈ, ਗੱਲ ਵੱਖਰੀ ਹੈ, ਨਹੀਂ ਤਾਂ ਕੋਈ ਲਿੱਦ ਦਾ ਬੰਨ ਵਗੈਰਾ ਜਾਂ ਹੁਣ ਕੋਈ ਇਸ ਤਰ੍ਹਾਂ ਦੀਆਂ ਦਿੱਕਤਾਂ ਨਹੀਂ ਆਉਂਦੀਆਂ। ਹੁਣ ਦਵਾਈਆਂ ਵੀ ਬਹੁਤ ਜ਼ਿਆਦਾ ਚੰਗੀਆਂ ਆ ਗਈਆਂ ਜੀ, ਤੇ ਲੋਕਾਂ ਨੂੰ ਨੌਲੇਜ ਵੀ ਬਹੁਤ ਹੋ ਗਈ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਮੇਨ ਜਿਹੜਾ ਕੀ ਕਾਰਨ ਹੈ ਜੀ ਘੋੜੇ ਦਾ, ਜਿਹੜੀ ਖੁਰਾਕ ਹੈ, ਖੁਰਾਕ ਤੁਸੀਂ ਜੋ ਵੀ ਪਾਉਣੇ। ਹੁਣ ਖੁਰਾਕ ਦੇ ਵਿਸ਼ੇ ਦੇ ਵਿੱਚ ਵੀ ਸਾਡੇ ਦੋ ਡਾਕਟਰ ਸਾਹਿਬ ਬਹੁਤ ਸਤਿਕਾਰਯੋਗ ਨੇ, ਆਪਾਂ ਨੂੰ ਕੋਈ ਉਹਨਾਂ ਤੋਂ ਸਮਝੋ ਦਸ ਪਰਸੈਂਟ ਵੀ ਨੌਲੇਜ ਨਹੀਂ ਹੈਗੀ ਉਹਨਾਂ ਦੇ ਬਰਾਬਰ।
ਠੀਕ ਹੈ ਜੀ।
ਉਹਨਾਂ ਦੀ ਆਪਸ ਵਿੱਚ ਕੰਟਰੋਵਰਸੀ ਚੱਲ ਰਹੀ ਹੈ। ਇੱਕ ਡਾਕਟਰ ਕਹਿ ਰਿਹਾ ਮੱਕੀ ਪਾਉਣੀ ਚਾਹੀਦੀ ਹੈ, ਦੂਜਾ ਕਹਿ ਰਿਹਾ ਮੱਕੀ ਬਹੁਤ ਨੁਕਸਾਨਦੇਹ ਹੈ, ਕਣਕ ਪਾਉਣੀ ਚਾਹੀਦੀ ਹੈ, ਕਣਕ ਬਹੁਤ ਨੁਕਸਾਨਦੇਹ ਹੈ।
ਅੱਛਾ ਜੀ।
ਪਰ ਜੋ ਤੁਸੀਂ ਮੇਰਾ ਹਿਸਾਬ ਹੈ, ਜੋ ਮੇਰਾ ਤਜਰਬਾ ਹੈ, ਜਾਂ ਜਿੰਨੇ ਵੀ ਮੈਂ ਜਿਨ੍ਹਾਂ ਤੋਂ ਸਿੱਖਦਾ, ਸਾਡੇ ਤੋਂ ਜਿਹੜੇ ਵੱਡੇ ਨੇ, ਸਾਡੇ ਉਸਤਾਦ ਲੋਕ ਕਹਿ ਲਓ, ਉਹਨਾਂ ਦਾ ਕੀ ਹੈ ਜੀ, ਉਹ ਕਹਿੰਦੇ ਵੀ ਜਿਹੜੀ ਖੁਰਾਕ ਤੁਸੀਂ ਪਾ ਰਹੇ ਹੋ ਉਹ ਘੋੜੇ ਵਾਸਤੇ ਸਭ ਤੋਂ ਵਧੀਆ ਹੈ।
ਠੀਕ ਹੈ ਜੀ।
ਪਾਰਟਿਕੂਲਰ ਜੇ ਆਪਾਂ ਕਹੀਏ ਆਹੀ ਖੁਰਾਕ ਇਹਨੂੰ ਪਾਉਣੀ ਚਾਹੀਦੀ ਹੈ ਘੋੜੇ ਨੂੰ, ਇਸ ਤਰ੍ਹਾਂ ਕੋਈ ਬਾਨਾਗਰੀ ਨਹੀਂ ਹੈਗੀ ਜੀ।
ਠੀਕ ਹੈ ਜੀ।
ਇੱਕ ਸਾਡਾ ਦੋਸਤ ਹੈ, ਉਹ ਕਣਕ ਪਾਉਂਦਾ ਜੀ, ਵੀਹ ਤੀਹ ਸਾਲ ਤੋਂ ਉਹ ਕਣਕ ਪਾਉਂਦਾ ਆ ਰਿਹਾ, ਢੋਲ ਚੋਂ ਕਣਕ ਕੱਢੀ ਹੈ, ਸਿੱਧੀ ਕਣਕ ਖੁਰਲੀਆਂ ਦੇ ਵਿੱਚ ਪਾ ਦਿੰਦਾ ਜੀ।
ਛਾਣ ਚ ਪਾਉਂਦਾ ਜੀ?
ਨਹੀਂ ਜੀ, ਕਣਕ ਸਾਬਤ ਕਣਕ ਬਿਲਕੁਲ ਬਿਨਾਂ ਭਿਉਂ ਤੇ, ਬਿਨਾਂ ਰਗੜੇ, ਬਿਨਾਂ ਕੁਝ ਵੀ ਕਰੇ ਉਹਦਾ ਢੋਲ ਦੇ ਵਿੱਚੋਂ ਕਣਕ ਕੱਢਣੀ ਹੈ ਜੀ, ਖੋਲੀਆਂ ਦੇ ਵਿੱਚ ਪਾ ਦੇਣੀ ਹੈ।
ਅੱਛਾ ਜੀ, ਸਾਬਤ ਜੀ, ਬਿਨਾਂ ਦਰੜ ਕਰੇ ਜੀ। ਠੀਕ ਹੈ ਜੀ।
ਐਸੇ ਤਰ੍ਹਾਂ ਹੀ ਡਾਕਟਰ ਕਹਿੰਦੇ ਨੇ, ਜਿਹੜੀ ਸਾਇੰਸ ਕਹਿੰਦੀ ਹੈ ਵੀ ਕਣਕ ਪਾਉਣੀ ਨਹੀਂ ਚਾਹੀਦੀ, ਉਹਨੂੰ ਤੀਹ ਸਾਲ ਹੋ ਗਏ ਬਾਈ ਜੀ, ਉਸ ਦੇ ਘੋੜੇ ਉਸ ਤਰ੍ਹਾਂ ਦੇ ਢਲ ਗਏ।
ਠੀਕ ਹੈ ਜੀ।
ਜਿਹੜਾ ਘੋੜਾ ਹੈ ਜਾਨਵਰ, ਇਹ ਸਭ ਤੋਂ ਵੱਧ ਤਬਦੀਲੀ ਕਰਦਾ ਜੀ, ਆਪਦੇ ਆਪ ਦੇ ਵਿੱਚ ਤਬਦੀਲੀ ਕਰਦਾ ਜੀ ਇਹ। ਇਹਨੂੰ ਜਿਸ ਹਿਸਾਬ ਨਾਲ ਤੁਸੀਂ ਰੱਖੋਗੇ ਉਸੇ ਹਿਸਾਬ ਨਾਲ ਇਹਨੇ ਰਹਿ ਜਾਣਾ ਹੈ।
ਤੁਸੀਂ ਕੋਈ ਜੇ ਕੋਈ ਪ੍ਰੋਬਲਮ ਆਉਂਦੀ ਹੈ, ਰੱਬ ਨਾ ਕਰੇ, ਤੁਸੀਂ ਡਾਕਟਰੀ ਸਹੂਲਤ ਲੈਂਦੇ ਹੋ ਜਾਂ ਕੋਈ ਦੇਸੀ ਟੋਟਕੇ ਵਰਤਦੇ ਹੋ, ਕੋਈ ਮਸਾਲੇ ਵਗੈਰਾ?
ਹਾਂਜੀ, ਨਹੀਂ ਬਾਈ ਜੀ, ਇਹ ਤਾਂ ਜਿਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਜੀ ਉਸ ਤਰ੍ਹਾਂ ਮੌਕੇ ਤੇ ਹੁੰਦਾ ਜੀ, ਥੋੜਾ ਬਹੁਤਾ ਤਾਂ ਆਪਾਂ ਆਪ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਡੇ ਡਾਕਟਰ ਸਾਹਿਬ ਬਠਿੰਡੇ ਤੋਂ ਜੀਵਨ ਜੀ ਆਉਂਦੇ ਨੇਗੇ, ਉਹ ਬਹੁਤ ਚੰਗੇ ਮਾਹਰ ਡਾਕਟਰ ਨੇ।
ਠੀਕ ਹੈ ਜੀ।
ਤੇ ਟੋਹਾਣੇ ਤੋਂ ਆਉਂਦੇ ਨੇ ਸਾਡੇ ਡਾਕਟਰ ਸਾਹਿਬ ਸ਼ਰਮਾ ਜੀ, ਕਾਫੀ ਮਾਹਰ ਡਾਕਟਰ ਨੇ ਜੀ।
ਠੀਕ ਹੈ ਜੀ।
ਵੈਸੇ ਜ਼ਿਆਦਾਤਰ ਲੋੜ ਨਹੀਂ ਪੈਂਦੀ ਜੇ ਆਪਾਂ ਰੱਖ ਰਖਾ ਆਪਣਾ ਸਹੀ ਹੈ। ਇੱਕ ਕੀ ਹੈ, ਘੋੜੇ ਦੀ ਖੁਰਾਕ ਨੂੰ ਅੱਗੇ ਕੀ ਹੁੰਦਾ ਸੀਗਾ, ਬੰਨ ਦਾ ਕਾਰਨ ਵੀ ਇਹ ਬਣਦਾ ਸੀਗਾ, ਖੋਲੀਆਂ ਭਰਦੇ ਸੀ ਜ਼ਿਆਦਾਤਰ ਲੋਕ, ਜਿਵੇਂ ਮੱਝਾਂ ਗਾਵਾਂ ਨੂੰ ਆਪਾਂ ਖੁਰਾਕ ਪਾਉਂਦੇ ਆ, ਟੋਕਰੇ ਭਰ ਭਰ ਕੇ ਘੋੜੀਆਂ ਨੂੰ ਪਾਉਂਦੇ ਸੀਗੇ।
ਠੀਕ ਹੈ ਜੀ।
ਇਸ ਤਰ੍ਹਾਂ ਖੁਰਾਕ ਨਹੀਂ ਪਾਉਣੀ ਚਾਹੀਦੀ, ਘੋੜੀ ਨੂੰ ਪਾਉਣਾ ਬਹੁਤ ਥੋੜਾ ਥੋੜਾ ਚਾਹੀਦਾ, ਉਹਨੂੰ ਚਾਹੇ ਚਾਰ ਪੰਜ ਟਾਈਮ ਪਾ ਲਓ, ਪਰ ਥੋੜਾ ਥੋੜਾ ਪਾਓ ਤਾਂ ਕਿ ਘੋੜਾ ਇਹ ਇਹਦੇ ਅੰਦਰ ਰਿਊਮਨ ਨਹੀਂ ਹੈਗਾ ਜੀ। ਜਿਸ ਤਰ੍ਹਾਂ ਮੱਝਾਂ ਗਾਵਾਂ ਦੇ ਅੰਦਰ ਅਲੱਗ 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 ਪਾਰਟ ਬਣੇ ਹੋਏ, ਜੁਗਾਲੀ ਕਰਦੇ ਨੇ, ਘੋੜਾ ਜਿਹੜਾ ਇਹ ਜੁਗਾਲੀ ਨਹੀਂ ਕਰਦਾ ਹੈਗਾ, ਨਾ ਇਹ ਉਲਟੀ ਕਰਦਾ, ਨਾ ਇਹ ਜੁਗਾਲੀ ਕਰਦਾ।
ਹਾਂਜੀ, ਉਹ ਜੁਗਾਲੀ ਕਰਦੇ ਨੇ ਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਇਸ ਦੇ ਅੰਦਰ ਕੀ ਹੈ, ਜਿਹੜੀ ਫੂਡ ਪਾਈਪ ਹੈ, ਪਾਈਪ ਦੇ ਅੰਦਰੋਂ ਹੀ ਖੁਰਾਕ ਲੈਣੀ ਹੈ, ਉੱਥੋਂ ਕੁਝ ਅੰਜਾਈਮ ਇਸ ਤਰ੍ਹਾਂ ਦੇ ਬਣਦੇ ਨੇ, ਇਹਦੇ ਰਿਊਮਨ ਨਹੀਂ ਹੁੰਦਾ ਹੈਗਾ।
ਹਾਂਜੀ, ਸਹੀ, ਠੀਕ ਹੈ ਜੀ।
ਇਸ ਕਰਕੇ ਇਹਨੂੰ ਜ਼ਿਆਦਾ ਮਾਤਰਾ ਦੇ ਵਿੱਚ ਇਕੱਠੀ ਖੁਰਾਕ ਨਹੀਂ ਪਾਉਣੀ, ਥੋੜੀ ਥੋੜੀ ਖੁਰਾਕ ਪਾਉਣੀ ਹੈ ਜੀ, ਚਾਹੇ ਤੁਸੀਂ ਚਾਰ ਟਾਈਮ ਪਾ ਲਓ, ਪੰਜ ਟਾਈਮ ਪਾ ਲਓ, ਇਹਨੂੰ ਖੁਰਾਕ ਥੋੜੀ ਥੋੜੀ ਕਰਕੇ ਪਾਉਣੀ ਹੈ ਜੀ ਘੋੜੇ ਨੂੰ।
ਠੀਕ ਹੈ ਜੀ। ਬਾਈ ਜਿਹੜਾ ਹੈ ਟ੍ਰੇਨਰ ਦਾ ਅੱਜ ਕਿੰਨਾ ਕੁ ਰੋਲ ਹੈ ਅੱਜ ਦੇ ਯੁੱਗ 'ਚ ਟ੍ਰੇਨਰ ਦਾ?
ਹਾਂਜੀ,
ਪਹਿਲਾਂ ਤਾਂ।
ਟ੍ਰੇਨਰ ਦਾ ਇਹ ਹੈ ਜੀ ਬਾਈ ਜੀ, ਜਿਵੇਂ ਕੁਝ ਲੋਕਾਂ ਨੇ ਇਹ ਕਿਸ ਪਰਪਸ ਵਾਸਤੇ ਆਪਾਂ ਘੋੜਾ ਵਰਤ ਰਹੇ ਹਾਂ, ਕੁਝ ਲੋਕ ਸਵਾਰੀ ਵਾਸਤੇ ਵਰਤਦੇ ਨੇ, ਤਾਂ ਉਹਨੂੰ ਟ੍ਰੇਨਿੰਗ ਦੀ ਬਹੁਤ ਲੋੜ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਘੋੜੀ ਨੂੰ ਸਵਾਰੀ ਵਾਸਤੇ ਵਰਤਦੇ ਆ ਤਾਂ ਟ੍ਰੇਨਰ ਦੀ ਲੋੜ ਹੈ। ਜੇਕਰ ਤੁਸੀਂ ਬਰੀਡਿੰਗ ਵਾਸਤੇ ਵਰਤਦੇ ਹੋ, ਜ਼ਿਆਦਾਤਰ ਹੁਣ ਘੋੜੇ ਕਮਰਿਆਂ ਦੇ ਵਿੱਚ ਖੜੇ ਨੇ, ਬਰੀਡਿੰਗ ਵਾਸਤੇ ਹੀ ਜ਼ਿਆਦਾਤਰ ਵਰਤੇ ਜਾਂਦੇ ਨੇ, ਬੱਚੇ ਲੈ ਕੇ ਅੱਗੇ ਬੱਚੇ ਸੇਲ ਕੀਤੇ ਜਾਂਦੇ ਨੇ, ਤਾਂ ਉਹਦੇ ਵਿੱਚ ਟ੍ਰੇਨਿੰਗ ਦੀ ਕੋਈ ਜ਼ਿਆਦਾ ਲੋੜ ਨਹੀਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਜੇ ਆਪਾਂ ਸ਼ੋਅ ਦੇ ਵਿੱਚ ਜਾਨਵਰ ਪਾਉਣੇ ਨੇ, ਬੱਚਿਆਂ ਨੂੰ ਆਪਾਂ ਸ਼ੋਅ 'ਚ ਲੈ ਕੇ ਜਾਣਾ ਹੈ, ਘੋੜੇ ਨੂੰ ਸ਼ੋਅ 'ਚ ਲੈ ਕੇ ਜਾਣਾ, ਉਹਦੇ ਵਿੱਚ ਵੀ ਟ੍ਰੇਨਿੰਗ ਦੀ ਲੋੜ ਹੈ ਜੀ।
ਹਾਂਜੀ ਹਾਂ।
ਕਿਵੇਂ ਘੋੜਾ ਖੜਦਾ ਹੈ, ਕਿਵੇਂ ਚੱਲਦਾ ਹੈ, ਉਹਦੀ ਚਾਲ ਕਹੀ ਜੀ ਹੈ, ਆਪਣੇ ਆਪ ਨੂੰ ਸ਼ੋਅ ਕਿਵੇਂ ਕਰਦਾ ਹੈ, ਉਹਦੇ ਵਿੱਚ ਟ੍ਰੇਨਿੰਗ ਦੀ ਕਾਫੀ ਲੋੜ ਹੁੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਬਾਈ ਜੀ, ਜੇ ਕੋਈ ਨਵਾਂ ਵਿਅਕਤੀ ਹੈ ਨਾ, ਸ਼ੌਂਕ ਰੱਖਦਾ, ਘੋੜਾ ਲੈਣਾ ਚਾਹੁੰਦਾ, ਉਹ ਕਿੱਦਾਂ ਮਤਲਬ ਚੰਗੀ ਬਲੱਡ ਲਾਈਨ ਹੈ, ਉਹਨੂੰ ਵੀ ਮਤਲਬ ਰੰਗ ਰੂਪ ਹੈ, ਉਹ ਕਿਵੇਂ ਚੋਣ ਕਰ ਸਕਦਾ?
ਹਾਂਜੀ ਹਾਂਜੀ ਦੇਖੋ, ਬਲੱਡ ਲਾਈਨ ਦੇ ਵਿੱਚ ਜੀ ਜ਼ਰੂਰੀ ਨਹੀਂ ਹੈ ਕਿ ਆਪਾਂ ਬਲੱਡ ਲਾਈਨ ਜ਼ਰੂਰੀ ਦੇਖਣੀ ਹੈ ਇਹਦੀ।
ਠੀਕ ਹੈ ਜੀ।
ਵੈਸੇ ਹੁਣ ਪ੍ਰਚਲਨ ਚੱਲ ਰਿਹਾ ਕਿ ਬਲੱਡ ਲਾਈਨ ਤੋਂ ਬਿਨਾਂ ਘੋੜਾ ਵਿਕਦਾ ਨਹੀਂ, ਨਾਮ ਜ਼ਰੂਰੀ ਹੋਣਾ ਪਿੱਛੇ, ਮਾਂ ਬਾਪ ਦਾ ਨਾਮ ਜ਼ਰੂਰੀ ਹੈਗਾ ਪਿੱਛੇ ਹੋਣਾ ਘੋੜੇ ਦੇ।
ਠੀਕ ਹੈ ਜੀ।
ਪਰ ਜਿਵੇਂ ਆਪਾਂ ਮਾਰਵਾੜੀ ਘੋੜਾ ਲੈਣਾ ਚੰਗਾ, ਉਹਦੀ ਆਪਾਂ ਨੂੰ ਪਹਿਚਾਣ ਕਰਨੀ ਪਊ। ਕੁਛ ਸਮਾਂ ਬੰਦਾ ਕਿਸੇ ਤੋਂ ਸਿੱਖ ਸਕਦਾ ਉਹ ਵੀ ਕੀ ਕੀ ਆਪਾਂ ਘੋੜਿਆਂ ਦੇ ਵਿੱਚ ਦੇਖਣਾ।
ਠੀਕ ਹੈ ਜੀ।
ਹੁਣ ਮਾਰਵਾੜੀ ਘੋੜੇ ਦੇ ਵਿੱਚ ਹੈ ਜੀ ਮੇਨ ਸਭ ਤੋਂ ਜ਼ਿਆਦਾ ਉਹਦਾ ਫੇਸ ਕੁਆਲਿਟੀ ਕਿਸ ਤਰ੍ਹਾਂ ਦੀ ਹੈ ਜੀ।
ਠੀਕ ਹੈ ਜੀ।
ਪਤਲੀ ਫੇਸ ਕੁਆਲਿਟੀ ਹੋਵੇ, ਮੂੰਹ ਜ਼ਿਆਦਾ ਵੱਡਾ ਨਾ ਹੋਵੇ ਤੇ ਜ਼ਿਆਦਾ ਛੋਟਾ ਨਾ ਹੋਵੇ।
ਠੀਕ ਹੈ ਜੀ।
ਕੰਨ ਉਹਦਾ ਮਤਲਬ ਚੰਗਾ, ਹੁਣ ਜ਼ਿਆਦਾਤਰ ਹਾਰਟ ਸ਼ੇਪ ਕੰਨ ਆਉਂਦਾ ਹੈ, ਈਅਰ ਸ਼ੇਪ ਦੇਖੀ ਜਾਂਦੀ ਹੈ, ਕੰਨਾਂ ਦੀ ਸ਼ੇਪ ਦੇਖੀ ਜਾਂਦੀ ਹੈ ਤੇ ਘੋੜੇ ਦੇ ਸੁੰਮ ਪੈਰ ਦੇਖੇ ਜਾਂਦੇ ਨੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੀਆਂ ਲੱਤਾਂ ਤੋਂ ਦੇਖਿਆ ਜਾਂਦਾ ਹੈ ਕਿ ਉਹਦੇ 'ਚ ਕੋਈ ਜ਼ਿਆਦਾ ਸਟ੍ਰੇਟ ਨੇ ਜ਼ਿਆਦਾ ਤਾਂ ਵੀ ਉਹ ਗਲਤ ਨੇ, ਜ਼ਿਆਦਾ ਉਹਨਾਂ 'ਚ ਬਲ ਜ਼ਿਆਦਾ ਜੀ ਉਹ ਵੀ ਗਲਤ ਨੇ।
ਠੀਕ ਹੈ।
ਇਹ ਕਾਫੀ ਚੀਜ਼ਾਂ ਬਾਈ ਜੀ ਤਕਨੀਕੀ ਗੱਲਾਂ ਨੇ, ਇਹ ਥੋੜਾ ਸਮੇਂ ਨਾਲ ਜਾਂ ਤਜਰਬੇ ਨਾਲ ਸਿੱਖੀਆਂ ਜਾਂਦੀਆਂ ਨੇ।
ਠੀਕ ਹੈ ਜੀ।
ਜੇਕਰ ਕਿਸੇ ਵੀਰ ਨੇ ਘੋੜਾ ਲੈਣਾ ਹੈ ਤਾਂ ਕਿਸੇ ਤੋਂ ਸਿੱਖ ਸਕਦਾ ਹੈ। ਹੁਣ ਤਾਂ YouTube ਦੇ ਉੱਤੇ, Facebook ਦੇ ਉੱਤੇ ਬਹੁਤ ਲੋਕ ਪਾਉਂਦੇ ਨੇ ਵੀਡੀਓਜ਼, ਉਹਨਾਂ ਤੋਂ ਸਿੱਖ ਸਕਦਾ ਜਾਂ ਫਿਰ ਕਿਸੇ ਤੋਂ, ਕਿਸੇ ਬੰਦੇ ਤੇ ਭਰੋਸਾ ਕਰਕੇ ਉਹ ਤੋਂ ਸਿੱਖ ਸਕਦਾ ਜੀ ਵੀ ਕੀ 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 ਆਪਾਂ ਘੋੜਿਆਂ 'ਚ ਦੇਖਣਾ ਜਦੋਂ ਲੈਣ ਵੇਲੇ।
ਠੀਕ ਹੈ ਜੀ। ਬਾਈ ਜੀ, ਇੱਕ ਪੌਰੀਆਂ ਦਾ ਬੜਾ ਚੱਕਰ ਹੁੰਦਾ ਇਹਨਾਂ ਦੇ ਵਿੱਚ ਜੀ।
ਹਾਂਜੀ, ਪੌੜੀਆਂ ਇਹ ਹੈ ਜੀ, ਦੇਖੋ ਪਹਿਲੇ ਸਮੇਂ ਦੇ ਵਿੱਚ ਕੀ ਸੀਗਾ, ਜਦੋਂ ਜੰਗ ਯੁੱਧ ਲੜੇ ਜਾਂਦੇ ਸੀ ਉਸ ਸਮੇਂ ਘੋੜਿਆਂ ਦੇ ਵਿੱਚ ਪੌੜੀਆਂ ਬਹੁਤ ਜ਼ਿਆਦਾ ਅਹਿਮ ਰੋਲ ਅਦਾ ਕਰਦੀਆਂ ਸੀ।
ਉਹ ਹਾਂਜੀ ਹਾਂਜੀ। ਠੀਕ ਹੈ ਜੀ।
ਉਦੋਂ ਘੋੜਾ ਦੇਖਿਆ ਜਾਂਦਾ ਸੀ, ਘੋੜੇ ਦੇ ਜਿਵੇਂ ਗੋਮ ਭੌਰੀ ਕਹਿ ਦਿੰਦੇ ਨੇ, ਆਪਾਂ ਛਿੱਟਾ ਕਹਿ ਦਿੰਦੇ ਆ ਜੀ, ਥੱਲੇ ਛਿੱਟਾ ਹੁੰਦਾ ਜੀ ਘੋੜੇ ਦੇ, ਉਹ ਭੌਰੀ ਹੋ ਗਈ।
ਹਾਂਜੀ। ਹਾਂਜੀ।
ਮੱਥੇ ਤੇ ਭੌਰੀਆਂ ਹੋ ਗਈਆਂ, ਉੱਪਰ ਥੱਲੇ ਭੌਰੀ ਆ ਜਾਂਦੀ ਹੈ ਜਾਂ ਮੱਥੇ ਤੇ ਸਾਹਮੋ ਸਾਹਮਣੀ ਭੌਰੀਆਂ ਦੋ ਆ ਜਾਂਦੀਆਂ ਨੇ।
ਹਾਂਜੀ। ਹਾਂਜੀ ਹਾਂ।
ਜੰਗ ਯੁੱਧ ਸਮੇਂ ਕੀ ਸੀਗਾ ਜੀ, ਘੋੜੇ ਨੂੰ ਜਦੋਂ ਭੱਜਦਾ ਸੀ ਘੋੜਾ, ਜੰਗ ਯੁੱਧ ਲੜਦੇ ਸੀਗੇ, ਤਾਂ ਉਹ ਉੱਥੇ ਪਸੀਨਾ ਇਕੱਠਾ ਹੁੰਦਾ ਸੀਗਾ ਪੌਰੀਆਂ ਦੇ ਵਿੱਚ।
ਹਾਂਜੀ।
ਉਹ ਜਦੋਂ ਪਸੀਨਾ ਗਲਤ ਪੌਰੀ ਦੇ ਵਿੱਚ ਇਕੱਠਾ ਹੁੰਦਾ ਸੀ ਤਾਂ ਘੋੜੇ ਨੂੰ ਕਾਫੀ ਜ਼ਿਆਦਾ ਇਰੀਟੇਟ ਕਰਦਾ ਸੀ, ਤਾਂ ਉਹ ਪੂਰੀ ਆਪਦੀ ਸਰਵਿਸ ਹੈ ਜੋ ਸਹੀ ਨਹੀਂ ਦੇ ਸਕਦਾ ਸੀ ਤੇ ਸਵਾਰ ਨੂੰ ਤੰਗ ਕਰਦਾ ਸੀ ਘੋੜਾ।
ਹਾਂਜੀ। ਠੀਕ ਹੈ ਜੀ।
ਪਹਿਲੇ ਸਮੇਂ ਦੇ ਵਿੱਚ ਪੌੜੀਆਂ ਦਾ ਇਹ ਰੋਲ ਸੀਗਾ। ਹੁਣ ਉਹ ਚੱਲੀਆਂ ਆ ਰਹੀਆਂ ਨੇ ਗੱਲਾਂ, ਕੁਛ ਕੁ ਲੋਕ ਇਹਨਾਂ ਨੂੰ ਚੰਗਾ ਮਾੜਾ ਮੰਨਦੇ ਨੇ, ਕੁਛ ਕੁ ਲੋਕ ਇਹਨਾਂ ਨੂੰ ਨਹੀਂ ਦੇਖਦੇ। ਵੈਸੇ ਜਦੋਂ ਘੋੜਾ ਵੇਚਣਾ ਹੈ ਤਾਂ ਇਹ ਕਾਫੀ ਜ਼ਿਆਦਾ ਹੋ ਜਾਂਦਾ ਹੈ ਕਿ ਪੌੜੀ ਦੇਖਦੇ ਨੇ ਖਰੀਦ ਖਰੀਦਦਾਰ ਜ਼ਿਆਦਾਤਰ।
ਠੀਕ ਹੈ ਜੀ।
ਤੇ ਮੇਰਾ ਖਿਆਲ ਹੈ ਵੀ ਇਹ ਜ਼ਿਆਦਾਤਰ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੈਗੀ, ਜੇ ਇੱਕ ਆਪਾਂ ਇੱਕ ਅੱਧੀ ਗਲਤ ਪੌੜੀ ਦੇ ਕਰਕੇ ਕੋਈ ਚੰਗਾ ਘੋੜੀ ਜਾਂ ਘੋੜੇ ਨੂੰ ਖਰੀਦ ਨਹੀਂ ਪਾਉਂਦੇ ਤਾਂ ਇਹ ਵਧੀਆ ਗੱਲ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ, ਵੀ ਉਹਨੂੰ ਨਿੰਦਣਾ ਬਹੁਤ ਮਾੜੀ ਗੱਲ ਹੈ।
ਹਾਂਜੀ, ਇਹ ਤਾਂ ਕੁਦਰਤ ਹੈ ਦੇਖੋ, ਕਿਸੇ ਬੰਦੇ ਨੇ ਤਾਂ ਇਹ ਬਣਾਈਆਂ ਨਹੀਂ ਹੈਗੀਆਂ, ਇਹ ਤਾਂ ਕੁਦਰਤ ਨੇ ਬਣਾਈਆਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਬਾਈ ਜੀ, ਇਹ ਸੱਚ ਹੈ ਜਿਹੜੀ ਘੋੜਿਆਂ ਦੀ ਕੀਮਤ ਹੈ ਉਹ ਕੋਈ ਤਾਂ ਦੱਸ ਰਿਹਾ ਵੀ ਬਹੁਤ ਜ਼ਿਆਦਾ ਹੈ, ਕੋਈ ਕਹਿੰਦਾ ਵੀ ਸਸਤੇ ਵੀ ਮਿਲ ਜਾਂਦੇ ਨੇ।
ਹਾਂਜੀ, ਠੀਕ ਹੈ ਜੀ।
ਇਹ ਜਿਹੜਾ ਮਤਲਬ ਵੀਡੀਓ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਦੱਸੋ ਵੀ ਮਤਲਬ ਘੋੜਿਆਂ ਦੀ ਅਸਲ ਕੀਮਤ ਕਿੰਨੀ ਕੁ ਹੈ।
ਬਾਈ ਜੀ, ਘੋੜੇ ਦੀ ਕੀਮਤ ਤਾਂ ਉਹਦੇ ਕਰੈਕਟਰ ਤੇ ਡਿਪੈਂਡ ਕਰਦੀ ਹੈ ਜ਼ਿਆਦਾਤਰ।
ਠੀਕ ਹੈ ਜੀ।
ਘੋੜਾ ਇੱਕ ਲੱਖ ਰੁਪਏ 'ਚ ਵੀ ਘੋੜਾ ਮਿਲ ਜਾਂਦਾ ਹੈ ਤੇ ਕਰੋੜਾਂ ਦੇ ਵਿੱਚ ਵੀ ਬੰਦੇ ਦੰਦੇ ਨਹੀਂ ਹੈਗੇ ਜੀ, ਜਿਹੜੇ ਚੰਗੇ ਘੋੜੇ ਨੇ ਉਹ ਕਰੋੜਾਂ 'ਚ ਵੀ ਨਹੀਂ ਮਿਲਦੇ।
ਠੀਕ ਹੈ ਜੀ।
ਤੁਹਾਨੂੰ ਪਤਾ ਪਿੱਛੇ ਆਪਾਂ ਜਾਈਏ ਤਾਂ ਦੇਵ ਘੋੜਾ ਬਹੁਤ ਜ਼ਿਆਦਾ ਵੱਡੀ ਕੀਮਤ ਤੇ ਵਿਕਿਆ, ਦੋ ਵਾਰ ਵਿਕਿਆ ਜੀ, ਦੋਨੋਂ ਵਾਰ ਮਾਰਵਾੜੀ ਦੇ ਇਤਿਹਾਸ ਦੇ ਵਿੱਚ ਬਹੁਤ ਵੱਡੀ ਕੀਮਤ ਤੇ ਵਿਕਿਆ।
ਹਾਂਜੀ। ਠੀਕ ਹੈ ਜੀ।
ਪਿੱਛੇ ਹੁਣ ਲਾਲ ਰਤਨ ਵਿਕਿਆ ਜੀ, ਲਾਲ ਰਤਨ ਵੀ ਬਹੁਤ ਜ਼ਿਆਦਾ ਵੱਡੀ ਕੀਮਤ ਤੇ ਵਿਕਿਆ। ਤੇ ਹੋਰ ਵੀ ਬਹੁਤ, ਜਿਵੇਂ ਭਾਰਤ ਰਤਨ ਹੋ ਗਿਆ ਜੀ, ਤੇ ਹੋਰ ਬਹੁਤ ਚੰਗੇ ਘੋੜੇ ਹੋ ਗਏ।
ਠੀਕ ਹੈ ਜੀ।
ਆਪਾਂ ਜਿਹੜੀ ਮੈਂ ਦੱਸ ਰਿਹਾ ਸੀ, ਆਪਣੇ ਕੋਲ ਚੰਦਰਮੁਖੀ ਦੀ ਬੇਟੀ ਸੀ, ਕਾਲੇ ਕਾਂਟੇ ਤੋਂ ਆਈ ਸੀ ਜਿਹੜੀ ਬਸ਼ੇਰੀ, ਆਪਣੇ ਕੋਲ ਉਹ ਚੱਲ ਗਈ ਸੀ ਬਚੱਤਰ ਕੋਲ, ਬਚੱਤਰ ਨੇ ਅੱਗੇ ਵੇਚੀ ਸੀ ਜੀ ਬਲਰਾਜ ਜੰਡੀਆਂ ਨੂੰ ਬਾਈ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਲਰਾਜ ਜੰਡੀਆਂ ਤੋਂ ਉਹ ਸੈਂਤੀ ਅਠੱਤੀ ਲੱਖ ਰੁਪਏ ਦੀ ਸੇਲ ਹੋਈ ਜੀ।
ਠੀਕ ਹੈ ਜੀ।
ਅੱਗੇ ਜਾ ਕੇ ਉਹ ਘੋੜੀ ਫਿਰ ਤਰੇਹਠ ਚੌਂਹਠ ਲੱਖ ਰੁਪਏ ਦੀ ਉਹ ਬਸ਼ੇਰੀ ਸੇਲ ਹੋਈ। ਫਿਰ ਹੁਣ ਉਹ ਜਾ ਕੇ ਕੋਈ ਅੱਸੀ ਪਚਾਸੀ ਲੱਖ ਰੁਪਏ ਦੀ ਸੇਲ ਹੋਈ ਹੈ ਉਹ ਬਸ਼ੇਰੀ ਕਾਲੇ ਕਾਂਟੇ ਦੀ। ਇਹ ਡਿਪੈਂਡ ਕਰਦਾ ਜੀ ਬਲੱਡ ਲਾਈਨ ਤੇ ਔਰ ਉਹਦੇ ਕਰੈਕਟਰ ਕੀ ਨੇਗੇ।
ਠੀਕ ਹੈ ਜੀ। ਇਹ ਥੋੜ੍ਹੇ ਜਿਹੇ ਟਾਈਮ 'ਚ ਇੰਨਾ ਜੰਪ ਮਾਰ ਗਈ ਕੀਮਤ ਜੀ।
ਹਾਂਜੀ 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 ਬਿਲਕੁਲ।
ਠੀਕ ਹੈ ਜੀ। ਇਹ ਬਲੱਡ ਲਾਈਨ ਬੜਾ ਬੜਾ ਅਹਿਮ ਰੋਲ ਕਰਦਾ ਜੀ।
ਬਲੱਡ ਲਾਈਨ ਵੀ ਅਹਿਮ ਰੋਲ ਅਦਾ ਕਰਦੀ ਹੈ ਜੀ, ਤੇ ਉਹਦੇ ਘੋੜੇ ਦੇ ਕਰੈਕਟਰ ਵੀ ਅਹਿਮ ਰੋਲ ਅਦਾ ਕਰਦੇ ਨੇ ਕਿ ਕਰੈਕਟਰ ਕੀ ਨੇ ਘੋੜੇ ਦੇ, ਮਾਰਕਿੰਗ ਕੀ ਹੈ ਉਹਦੀ, ਤੇ ਕੱਦ।
ਠੀਕ ਹੈ ਜੀ।
ਵੈਸੇ ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਮਾਰਵਾੜੀ ਦੇ ਵਿੱਚ ਕੱਦ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ, ਪਰ ਚਾਹੀਦਾ ਹਰੇਕ ਨੂੰ ਘੋੜਾ ਵੱਡਾ ਹੈਗਾ।
ਠੀਕ ਹੈ ਜੀ।
ਕੱਦ ਵੀ ਜ਼ਰੂਰੀ ਹੈ ਜੀ, ਕੱਦ ਵੀ ਹੋਣਾ ਜ਼ਰੂਰੀ ਹੈ।
ਬਾਕੀ ਇਹ ਵੀ ਪੁਆਇੰਟ ਬਣਦਾ ਜੀ, ਜਿੱਥੇ ਘੋੜਾ ਖੜਾ ਹੈ ਜੀ ਅੱਜ, ਉਹ ਮਾਲਕ ਦੇ ਵੀ ਮਤਲਬ ਡਿਪੈਂਡ ਕਰਦਾ ਜੀ ਵੀ ਕਿੰਨੀ ਕੀਮਤ ਤੇ।
ਹਾਂਜੀ ਹਾਂ, ਇਹ ਵੀ ਹੈ ਜੀ, ਮਾਲਕ ਕਿੱਲਾ ਕਹਿ ਦਿੰਦੇ ਆਪਾਂ ਕਿ ਕਿੱਲਾ ਵਿਕਦਾ ਹੈਗਾ।
ਇੱਕ ਤਾਂ ਉਹੀ ਘੋੜਾ ਜੀ। ਹਾਂਜੀ ਹਾਂ। ਹਾਂਜੀ ਹਾਂ।
ਕਈ ਚੰਗੇ ਕਿੱਲੇ ਨੇਗੇ ਜਿਹੜੇ ਲੋਕਾਂ ਦੀ ਜਾਣ ਪਛਾਣ ਹੈਗੀ ਲੋਕਾਂ ਦੇ ਵਿੱਚ, ਉਹਨਾਂ ਦੇ ਘਰੋਂ ਚੰਗੇ ਮਹਿੰਗੇ ਵਿਕਦੇ ਨੇ ਸੌਦੇ, ਤੇ ਜਿਨ੍ਹਾਂ ਦੀ ਹਲੇ ਮਾਰਕੀਟ ਦੇ ਵਿੱਚ ਜਾਣ ਪਛਾਣ ਘੱਟ ਹੈ, ਉਹਨਾਂ ਦੇ ਸੌਦੇ ਸਸਤੇ ਵਿਕਦੇ ਨੇ ਜੀ। ਇਹ ਗੱਲ ਬਿਲਕੁਲ ਹੈਗੀ ਹੈ।
ਠੀਕ ਹੈ ਜੀ। ਬਾਈ ਜੀ, ਜਿਹੜਾ ਘੋੜਿਆਂ 'ਚ ਰੰਗ ਰੂਪ ਹੈ, ਜਿਵੇਂ ਨੁਕਰਾ ਆ ਗਿਆ, ਬਲੈਕ ਆ ਗਿਆ, ਇਹ ਵੀ ਮਤਲਬ ਕੀਮਤ ਤੈਅ ਕਰਦੇ ਆ?
ਇਹ ਬਈ ਜੀ ਅਲੱਗ-ਅਲੱਗ ਨਸਲਾਂ ਬਣ ਗਈਆਂ ਹੁਣ ਤਾਂ।
ਠੀਕ
ਪਹਿਲਾਂ ਇਹ ਹੈ ਤਾਂ ਇਕੱਠੇ ਸੀ, ਕਿਉਂਕਿ ਪਹਿਲਾਂ ਜਿਹੜਾ ਘੋੜਾ ਮੰਨਿਆ ਜਾਂਦਾ ਸੀਗਾ ਪੰਜਾਬ ਦਾ, ਸਿੰਧੀ ਘੋੜੇ ਨੂੰ ਪੰਜਾਬ ਪੰਜਾਬ ਦਾ ਘੋੜਾ ਮੰਨਿਆ ਜਾਂਦਾ ਸੀਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇੱਕ ਮੱਜੂ ਕੇ ਖਾਨਦਾਨ ਆ ਗਿਆ ਜੀ, ਨੀਲਿਆਂ ਨੂੰ, ਇਹਨਾਂ ਨੂੰ ਵੀ ਜ਼ਿਆਦਾਤਰ ਪੰਜਾਬ ਦੀ ਬਰੀਡ ਮੰਨਿਆ ਜਾਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਾਰਵਾੜੀ ਦੇ ਨਾਲ ਮੀਟਿੰਗ ਕਰ ਕਰਕੇ ਹੁਣ ਨੁਕਰੇ ਦੇ ਵਿੱਚ ਬਹੁਤ ਜ਼ਿਆਦਾ ਬਿਊਟੀ ਆ ਗਈ।
ਠੀਕ ਹੈ ਜੀ।
ਉਹਨਾਂ ਦਾ ਸਿੰਧੀ ਤੋਂ ਮਾਰਵਾੜੀ ਤੋਂ ਇਕੱਠੇ ਕਰਕੇ ਇਹ ਇੱਕ ਨੁਕਰਾ ਘੋੜਾ, ਹੁਣ ਨੁਕਰੇ ਨੂੰ ਅਲੱਗ ਹੀ ਨਸਲ ਮੰਨਿਆ ਜਾਂਦਾ।
ਠੀਕ ਹੈ ਜੀ।
ਜਦੋਂ ਸ਼ੋਆਂ ਦੇ ਵਿੱਚ ਸ਼ੋਅ ਹੁੰਦੇ ਨੇ ਤਾਂ ਮਾਰਵਾੜੀ ਦਾ ਅਲੱਗ ਸ਼ੋਅ ਹੁੰਦਾ ਜੀ, ਜਿਹੜੇ ਕਾਲੇ ਘੋੜੇ ਆਪਾਂ ਕਹਿ ਦਿੰਦੇ ਆ, ਤੇ ਨੁਕਰਿਆਂ ਦਾ ਅਲੱਗ ਸ਼ੋਅ ਹੁੰਦਾ ਜੀ।
ਹਾਂਜੀ। ਨੌਕਰੀ। ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਇਹਨਾਂ ਨੂੰ ਅਲੱਗ-ਅਲੱਗ ਡਿਵਾਈਡ ਕਰਤਾ, ਤੇ ਜਿਹੜੇ ਆਪਾਂ ਨੀਲੇ ਕਹਿ ਦਿੰਦੇ ਆ, ਪੰਜਾਬ ਦੀ ਨਸਲ ਕਹਿ ਦਿੰਦੇ ਆ, ਮੱਝੂ ਕੇ ਖਾਨਦਾਨ ਕਹਿ ਦਿੰਦੇ ਆ, ਉਹਨੂੰ ਵੀ ਮਾਰਵਾੜੀ ਦੇ ਵਿੱਚ ਗਿਣਿਆ ਜਾਂਦਾ।
ਠੀਕ ਹੈ ਜੀ।
ਹਾਂਜੀ
ਇੱਕ ਆਪਣੀ ਵੀ ਘੋੜੀ ਸੂਈ ਹੈ, ਹੈ ਨਾ ਜੀ?
ਹਾਂਜੀ, ਆਪਣੀ ਘੋੜੀ ਸੂਈ ਹੈ ਜੀ ਜਗਦੇਵ ਤੋਂ, ਜੋ ਦੇਵ ਘੋੜੇ ਦਾ ਬੱਚਾ ਹੈਗਾ, ਤੇ ਆਪ ਇਹ ਬਰਖਾਣੇ ਵਾਲੇ ਦੀ ਪੋਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਆਪਣੇ ਕੋਲੇ ਹਰਸ਼ਵਰਧਨ ਦੀ ਬਸ਼ੇਰੀ ਹੈ ਜੀ।
ਦੇਖੀਏ ਜੀ ਆਪਾਂ।
ਹਾਂਜੀ ਹਾਂਜੀ, ਆਓ ਜੀ।
ਆ ਜਾਓ, ਬੱਚੀ ਦੇ ਦਰਸ਼ਨ ਕਰੀਏ ਜੀ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਛੇ ਸੱਤ ਦਿਨ ਬਾਈ ਜੀ।
ਠੀਕ ਹੈ ਜੀ।
ਨੇੜੇ ਹੀ ਆ ਜਾ।
ਵਛੇਰੀ ਦਿੱਤੀ ਹੈ ਜੀ?
ਹਾਂ ਜੀ, ਵਛੇਰੀ ਦਿੱਤੀ ਹੈ ਜੀ। ਇਹ ਜਗਦੇਵ ਘੋੜੇ ਦਿੱਤੀ ਹੈ ਤੇ ਦੇਵ ਦੀ ਪੋਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਮਾਂ ਹੈ ਜਿਹੜੀ, ਇਹ ਬਰਖਾਣੇ ਵਾਲੇ ਘੋੜੇ ਦੀ ਪੋਤੀ ਹੈ।
ਠੀਕ ਹੈ ਜੀ। ਫਿਰ ਇਹ ਬੱਚੀ ਦਾ ਪੂਰਾ ਖਿਆਲ ਰੱਖ ਰਹੇ ਹੋ ਜੀ?
ਹਾਂ ਜੀ ਹਾਂ, ਪੂਰੀ ਕੇਅਰ ਕਰਦੇ ਹਾਂ। ਅੱਜ ਪਹਿਲੇ ਦਿਨ ਇਹ ਬਾਹਰ ਕੱਢੇ ਸੀ, ਅੰਦਰੇ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਜੀ ਘੋੜੀ ਸੈਕਿੰਡ ਨੰਬਰ ਜੀ।
ਇਹ ਨਵੀਂ ਵਛੇਰੀ ਹੈ ਜੀ, ਦੋ ਦੰਦ। ਇਹ ਵੀ ਆਪਣੇ ਕੋਲ ਇੱਕ ਮਹੀਨਾ ਕੁ ਹੋਇਆ ਹੁਣੇ ਲੈ ਕੇ ਆਏ ਇਹਨੂੰ ਆਪਾਂ ਕੋਲ ਵਛੇਰੀ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪ ਇਹ ਸਪਤਾਸ਼ ਘੋੜੇ ਤੋਂ ਗੱਭਣ ਹੈ।
ਠੀਕ ਹੈ ਜੀ।
ਬਹੁਤ ਚੰਗੇ, ਆਪ ਵੀ ਚੰਗੇ ਖਾਨਦਾਨ ਦੀ ਹੈ ਇਹ, ਬੜੀ ਵੱਡੀ ਚੰਗੀ ਲਾਈਨ ਦੀ ਹੈ।
ਠੀਕ। ਠੀਕ ਹੈ ਜੀ। ਇੱਕ ਇੱਧਰ ਆ ਖੜੀ ਹੈ ਜੀ।
ਇਹ ਦੋ ਦੰਦ ਵਛੇਰੀ ਹੈ ਜੀ ਇਹ ਵੀ।
ਠੀਕ ਹੈ ਜੀ।
ਇਹ ਕਰੀਬ ਕਰੀਬ ਆਪਣੇ ਘਰੇ ਜੰਮੀ, ਜੰਮੀ ਨਹੀਂ ਆਪਣੇ ਘਰੇ, ਆਪਾਂ ਥੋੜੇ ਚੌਵੀ ਕੁ ਘੰਟਿਆਂ ਦੀ ਬੱਚੀ ਸੀ ਜਦੋਂ ਆਪਾਂ ਆਪਣੇ ਕੋਲ ਆਈ ਹੈ ਜੀ ਇਹ।
ਠੀਕ ਹੈ ਜੀ। ਅੱਜ ਕਿੰਨੀ ਉਮਰ ਦੀ ਹੋ ਗਈ ਜੀ?
ਇਹ ਹੋ ਗਈ ਜੀ ਦੋ ਦੰਦ ਬਾਈ ਜੀ, ਤਿੰਨ ਕੁ ਸਾਲ ਦੇ ਨੇੜੇ ਤੇੜੇ ਹੋ ਗਈ ਜੀ ਇਹ ਬੱਚੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਬਾ ਬਾਲਕ ਦਾਸ ਵਾਲੇ ਹਰਸ਼ਵਰਧਨ ਦੀ ਵਛੇਰੀ ਹੈ ਜੀ ਇਹ।
ਠੀਕ ਹੈ ਜੀ।
ਔਰ ਬਾਈ ਨੀਟੇ ਵਾਲੇ ਤੋਂ ਵਿਕਾ ਆਕਾਸ਼ ਘੋੜੇ ਤੋਂ ਗੱਭਣ ਹੈ ਜੀ ਹੁਣ ਇਹ।
ਠੀਕ ਹੈ ਜੀ। ਕਿੰਨੇ ਟਾਈਮ ਦੀ ਹੋ ਗਈ ਜੀ ਗੱਭਣ?
ਇਹ ਗੱਭਣ ਹਲੇ ਚੈੱਕ ਪਾਸ ਨਹੀਂ ਹੋਈ ਬਾਈ ਜੀ, ਮੇਰੇ ਖਿਆਲ ਆ ਵੀ ਪੰਤਾਲੀ ਕੁ ਦਿਨਾਂ ਦੀ ਹੋ ਗਈ ਕਰੀਬ ਕਰੀਬ।
ਠੀਕ ਠੀਕ ਹੈ ਜੀ। ਬਾਕੀ ਉਧਰ ਆ ਗਏ ਜੀ ਰੰਗ 'ਚ?
ਹਾਂ ਜੀ, ਉਹ ਪਿੱਛੇ ਆ ਗਏ ਜੀ।
ਚਲੋ ਉਧਰ ਵੀ ਦੇਖਦੇ ਹਾਂ ਜੀ।
ਮਹੀਨਿਆਂ ਦੀ ਹੋ ਗਈ।
ਠੀਕ ਹੈ ਜੀ।
ਤੇ ਮਾਂ ਇਹਦੀ ਮੱਜੂ ਕੇ ਖਾਨਦਾਨ ਦੀ ਹੈ, ਫੌਜੀ ਦੀ ਦੱਸਿਆ ਸੀ ਬਾਈਆਂ ਨੇ।
ਠੀਕ ਹੈ ਜੀ। ਹਾਂਜੀ।
ਤੇ ਆਪ ਇਹ ਸਤਾਰਾਂ ਕੁ ਮਹੀਨਿਆਂ ਦੀ ਹੋ ਗਈ, ਮਾਰਵਾੜੀ ਘੋੜੇ ਦੀ ਬੱਚੀ ਹੈ ਜੀ।
ਠੀਕ ਹੈ ਜੀ।
ਇੱਥੇ ਆਪਣਾ ਵਛੇਰਾ ਹੁੰਦਾ ਜੀ, ਇਹ ਨਹਾਉਣ ਵਾਸਤੇ ਨਵਾਉਣ ਵਾਸਤੇ ਇੱਧਰ ਬੰਨ੍ਹ ਲਿਆ ਸੀ।
ਅੱਛਾ ਜੀ, ਇੱਧਰ ਛੱਡਿਆ ਹੋਇਆ ਜੀ।
ਹਾਂਜੀ, ਇਹ ਭਾਰਤ ਰਤਨ ਦਾ ਵਛੇਰਾ ਹੈ ਜੀ ਤੇ ਦੇਵਰਾਜ ਦਾ ਰਣੀ ਵਾਲੇ ਦਾ ਪੋਤਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਆਪ ਮਾਂ ਇਹਦੀ ਹੈਗੀ ਆਪਣੀ ਚੰਦਰਮੁਖੀ, ਉਹ ਤੂਫਾਨ ਲਾਈਨ ਦੀ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਕਿੰਨੀ ਉਮਰ ਦਾ ਹੋ ਗਿਆ ਜੀ?
ਇਹ ਬਾਈ ਜੀ ਛੱਬੀ ਮਹੀਨਿਆਂ ਦਾ ਬੱਚਾ ਹੋ ਗਿਆ ਜੀ।
ਛੱਬੀ ਮਹੀਨਿਆਂ ਦਾ ਜੀ।
ਹਾਂ ਜੀ ਹਾਂ, ਕਰੀਬ ਕਰੀਬ ਤਰੇਹਠ ਇੰਚ ਕੱਦ ਹੋ ਗਿਆ, ਬਹੁਤ ਚੰਗਾ ਵਛੇਰਾ ਹੋ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਵੈਸੇ ਹੁਣ ਛੱਡਤਾ ਇਹ ਬਰੀਡਿੰਗ ਵਾਸਤੇ, ਦੋ ਕੁ ਘੋੜੀਆਂ ਮਲਾਈਆਂ ਨੇ ਇਹ ਤੋਂ।
ਠੀਕ ਹੈ ਜੀ। ਕੀ ਫੀਸ ਰੱਖੀ ਹੈ ਜੀ ਇਹਦੀ?
ਹਲੇ ਫੀਸ ਬਾਈ ਜੀ ਕੋਈ ਨਹੀਂ ਰੱਖੀ ਹਲੇ ਤਾਂ, ਜੋ ਹੁਣ ਤਾਂ ਇੱਕੀ ਹਜ਼ਾਰ ਰੱਖੀ ਹੋਈ ਆਪਣੀ ਫੀਸ ਤਾਂ।
ਅੱਛਾ ਜੀ।
ਤੇ ਬਸ ਬੇਟੇ ਬਸ, ਸ਼ਾਬਾਸ਼, ਹਾਂ ਬਸ ਪੁੱਤ।
ਠੀਕ ਹੈ ਜੀ। ਕੀ ਨਾਮ ਰੱਖਿਆ ਜੀ?
ਇਹਦਾ ਨਾਮ ਰਤਨਵੀਰ ਜੀ,
ਰਤਨਵੀਰ ਜੀ। ਠੀਕ ਹੈ ਜੀ।
ਭਾਰਤ ਰਤਨ ਦਾ ਵਛੇਰਾ ਹੈ ਜੀ।
ਠੀਕ ਹੈ ਜੀ।
ਔਰ ਮਾਂ ਇਹਦੀ ਚੰਦਰਮੁਖੀ ਹੈ, ਉਹ ਤੂਫਾਨ ਲਾਈਨ ਦੇ ਜੀ।
ਠੀਕ ਹੈ ਜੀ। ਠੀਕ ਹੈ। ਬ- ਹਾਂਜੀ ਬਾਈ ਜੀ, ਜਿਹੜੇ ਇੱਕ ਹੁਣ ਮ- ਨਵੇਂ ਮੁੰਡੇ ਨੇ ਹਨਾ, ਘੋੜੀਆਂ ਰੱਖਣਾ ਵੀ ਚਾਹੁੰਦੇ ਨੇ, ਉਹਨਾਂ ਨੂੰ ਕੋਈ ਸੇਧ ਨਵੀਂ ਪੀੜ੍ਹੀ ਵਾਸਤੇ?
ਹਾਂਜੀ ਹਾਂਜੀ, ਸਿਹਤ ਤਾਂ ਬਸ ਇਹੀ ਹੈ ਬਾਈ ਜੀ, ਚੰਗੀ, ਬਹੁਤ ਚੰਗਾ ਸ਼ੌਂਕ ਹੈ।
ਠੀਕ ਹੈ ਜੀ।
ਬੱਚਾ ਕੋਈ ਗਲਤ ਪਾਸੇ ਨਹੀਂ ਪੈਂਦਾ ਛੇਤੀ ਛੇਤੀ। ਜਿਵੇਂ ਹੁਣ ਬਹੁਤ ਨਸ਼ਿਆਂ ਦਾ ਰੁਝਾਨ ਹੋ ਰਿਹਾ, ਮੰਡੀਰ ਚ ਰਲਣ ਲੱਗ ਜਾਂਦੇ ਨੇ ਮੁੰਡੇ, ਤਾਂ ਚੰਗਾ, ਬਹੁਤ ਚੰਗਾ ਸ਼ੌਂਕ ਹੈ ਜੀ, ਤੇ ਨਾਲ ਨਾਲ ਚਾਰ ਪੈਸੇ ਵੀ ਕਮਾ ਸਕਦਾ ਬੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੰਗਾ ਸ਼ੌਂਕ ਹੈ ਜੀ ਤੇ ਵਧੀਆ ਰੱਖਣਾ ਕਰਨਾ ਚਾਹੀਦਾ ਜੀ, ਘੋੜੀ ਲੈਣੀ ਚਾਹੀਦੀ ਹੈ।
ਨਾਲੇ ਨਾਮ ਵੀ ਬਣਦਾ ਜੀ।
ਹਾਂ, ਨਾਮ ਵੀ ਬਹੁਤ ਬਣਦਾ ਹੈ, ਸਾਰਾ ਕੁਝ ਹੈ ਜੀ ਇਹਦੇ ਨਾਲ।
ਹਾਂਜੀ। ਨਾਮ ਦੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ।
ਦੌਲਤ ਵੀ ਮਿਲਦੀ ਹੈ ਜੀ, ਸ਼ੌਹਰਤ ਵੀ ਮਿਲਦੀ ਹੈ ਦੋਨੋਂ, ਤੇ ਬੰਦਾ ਬਚਿਆ ਵੀ ਰਹਿੰਦਾ ਜੀ ਗਲਤ ਪਾਸਿਓਂ, ਬੱਚਾ ਬਚਿਆ ਰਹਿੰਦਾ ਤੇ ਚੰਗੀਆਂ ਘੋੜੀਆਂ ਲੈਣੀਆਂ ਚਾਹੀਦੀਆਂ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ ਬਾਈ। ਹਾਂਜੀ। ਠੀਕ ਹੈ ਜੀ।
ਤੇ ਪੈਸਿਆਂ ਦੀ ਪਹਿਲੇ ਕਈ ਵਾਰ ਹੋ ਜਾਂਦਾ ਨਾ, ਲੋਕ ਕਹਿ ਦਿੰਦੇ ਨੇ ਵੀ ਜੀ ਸਸਤੀ ਲਓ, ਲੱਖ ਕਾਲੀ ਲੈ ਲਓ ਜਾਂ।
ਬ- ਹਾਂਜੀ ਬਾਈ ਜੀ, ਜਿਹੜੇ ਇੱਕ ਹੁਣ ਮ- ਨਵੇਂ ਮੁੰਡੇ ਨੇ ਹਨਾ, ਘੋੜੀਆਂ ਰੱਖਣਾ ਵੀ ਚਾਹੁੰਦੇ ਨੇ, ਉਹਨਾਂ ਨੂੰ ਕੋਈ ਸੇਧ ਨਵੀਂ ਪੀੜ੍ਹੀ ਵਾਸਤੇ?
ਹਾਂਜੀ, ਹਾਂਜੀ, ਸਿਹਤ ਤਾਂ ਬਸ ਇਹੀ ਹੈ ਬਾਈ ਜੀ, ਚੰਗੇ ਬਹੁਤ ਚੰਗਾ ਸ਼ੌਂਕ ਹੈ, ਬੱਚਾ ਕੋਈ ਗਲਤ ਪਾਸੇ ਨਹੀਂ ਪੈਂਦਾ ਛੇਤੀ ਛੇਤੀ।
ਠੀਕ ਹੈ ਜੀ।
ਜਿਵੇਂ ਹੁਣ ਬਹੁਤ ਨਸ਼ਿਆਂ ਦਾ ਰੁਝਾਨ ਹੋ ਰਿਹਾ, ਮੰਡੀਰ ਚ ਰਲਣ ਲੱਗ ਜਾਂਦੇ ਨੇ ਮੁੰਡੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਚੰਗਾ, ਬਹੁਤ ਚੰਗਾ ਸ਼ੌਂਕ ਹੈ ਜੀ, ਤੇ ਨਾਲ ਨਾਲ ਚਾਰ ਪੈਸੇ ਵੀ ਕਮਾ ਸਕਦਾ ਬੰਦਾ।
ਠੀਕ ਹੈ ਜੀ।
ਚੰਗਾ ਸ਼ੌਂਕ ਹੈ ਜੀ ਤੇ ਵਧੀਆ ਰੱਖਣਾ ਕਰਨਾ ਚਾਹੀਦਾ ਜੀ, ਘੋੜੀ ਲੈਣੀ ਚਾਹੀਦੀ ਆ।
ਨਾਲੇ ਨਾਮ ਵੀ ਬਣਦਾ ਜੀ।
ਹਾਂ, ਨਾਮ ਵੀ ਬਹੁਤ ਬਣਦਾ, ਸਾਰਾ ਕੁਝ ਹੈ ਜੀ ਇਹਦੇ ਨਾਲ।
ਹਾਂਜੀ। ਨਾਮ ਦੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ।
ਦੌਲਤ ਵੀ ਮਿਲਦੀ ਹੈ ਜੀ, ਸ਼ੌਹਰਤ ਵੀ ਮਿਲਦੀ ਹੈ ਦੋਨੋਂ, ਤੇ ਬੰਦਾ ਬਚਿਆ ਵੀ ਰਹਿੰਦਾ ਜੀ ਗਲਤ ਪਾਸਿਓਂ, ਬੱਚਾ ਬਚਿਆ ਰਹਿੰਦਾ ਤੇ ਚੰਗੀਆਂ ਘੋੜੀਆਂ ਲੈਣੀਆਂ ਚਾਹੀਦੀਆਂ ਨੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ ਬਾਈ। ਹਾਂਜੀ। ਠੀਕ ਹੈ ਜੀ।
ਤੇ ਪੈਸਿਆਂ ਦੀ ਪਹਿਲੇ ਕਈ ਵਾਰ ਹੋ ਜਾਂਦਾ ਨਾ, ਲੋਕ ਕਹਿ ਦਿੰਦੇ ਨੇ ਵੀ ਜੀ ਸਸਤੀ ਲਓ, ਲੱਖ ਕਾਲੀ ਲੈ ਲਓ ਜਾਂ ਲੈ ਲਓ, ਥੋੜੀ ਕੀਮਤ ਤੇ ਲੈ ਲਓ, ਕੁਝ ਹੋ ਨਾ ਜਾਵੇ।
ਹਾਂਜੀ।
ਦੇਖੋ, ਹੋਣ ਨੂੰ ਤਾਂ ਇਹ ਹੈ ਜੀ, ਬੰਦਿਆਂ ਨੂੰ ਵੀ ਬਹੁਤ ਕੁਝ ਹੋ ਜਾਂਦਾ ਹੈ ਨਾ, ਗਾਰੰਟੀ ਕਿਸੇ ਦੀ ਨਹੀਂ।
ਠੀਕ ਹੈ ਜੀ।
ਪਰ ਜਦੋਂ ਤੁਸੀਂ ਲੈਣੀ ਹੈ, ਸਾਲ ਇੱਕ ਠਹਿਰ ਕੇ ਲੈ ਲਓ, ਦੋ ਸਾਲ ਠਹਿਰ ਕੇ ਲੈ ਲਓ, ਪਰ ਘੋੜੀ ਚੰਗੀ ਲੈਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਚੰਗੀ ਬਲੱਡ ਲਾਈਨ ਦੀ ਲਓ, ਚੰਗੇ ਚਾਰ ਰੁਪਈਏ ਖਰਚ ਕਰੋ ਜੀ।
ਹਾਂਜੀ ਬਾਈ ਜੀ, ਜਦੋਂ ਨਾਮ ਬਣ ਜਾਂਦਾ ਫਿਰ ਆਫਰ ਵੀ ਆਉਣ ਲੱਗ ਜਾਂਦੇ ਨੇ।
ਹਾਂਜੀ, ਆਫਰ ਤਾਂ ਸਾਰੇ ਤਰ੍ਹਾਂ ਦੀ ਆਉਂਦੇ ਆ ਜੀ।
ਹਨਾ ਜੀ।
ਹਾਂਜੀ ਹਾਂ, ਬਿਲਕੁਲ ਜੀ, ਆਫਰ ਤਾਂ ਆਉਣੀ ਹੈਗੇ।
ਠੀਕ ਹੈ, ਜਦੋਂ ਨਾਮ ਬਣ ਗਿਆ।
ਫਿਰ ਘੋੜੇ ਹੁਣ ਆਪਣੇ ਕੋਲੇ ਆ, ਮੈਂ ਗੁਜਰਾਤ ਵੀ ਘੋੜੀਆਂ ਦਿੱਤੀਆਂ ਨੇ, ਮਾਲਕ ਦੀ ਕਿਰਪਾ ਵੀ ਚੰਗੀ ਜਾਣ ਪਛਾਣ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਗੁਜਰਾਤ ਵੀ ਮੈਂ ਤਿੰਨ ਘੋੜੀਆਂ ਦਿੱਤੀਆਂ ਨੇ, ਹੋਰ ਵੀ ਇੱਥੇ ਕਈ ਆਪਣੇ ਵੀਰਾਂ ਨੂੰ ਘੋੜੀਆਂ ਚੰਗੀਆਂ ਚੰਗੀਆਂ ਘੋੜੀਆਂ ਦਿੱਤੀਆਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅੱਛਾ ਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।